ਦਰਸ਼ਕੋ, ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਮੇਰੇ ਘਰ ਦੇ ਚੁੱਲ੍ਹੇ ਚੌਂਕੇ ਆਪਾਂ ਬਣਾ ਲਏ ਆ ਜੀ। ਤੇ ਕਹਿੰਦੇ ਜਿਹੜੀ ਸਵਾਣੀ ਹੁੰਦੀ ਆ, ਉਹ ਘਰ ਦੇ ਚੁੱਲ੍ਹੇ ਚੌਂਕੇ ਤੋਂ ਹੀ ਪਛਾਣੀ ਜਾਂਦੀ ਆ। ਤੇ ਆਪਾਂ ਵੀ ਭਾਈ ਕੱਢਤੇ ਆ ਵੱਟ ਚੁੱਲ੍ਹੇ ਚੌਂਕੇ ਬਣਾਉਣ ਦੇ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ, ਮੈਂ ਜੱਕਾ ਤੱਕੀ ਜੀ ਸੀਗੀ। ਪਹਿਲਾਂ ਕਣਕ ਕੁਣਕ ਸਾਂਭੀ ਆ, ਆਪਾਂ ਡਰਮ ਡਰੁੰਮ ਉਹ ਉੱਥੇ ਲਾਤਾ ਸਾਹਮਣੇ, ਉਹਦੇ 'ਚ ਕਣਕ ਵਗੈਰਾ ਪਾਈ ਆ। ਤੇ ਮੌਸਮ ਖਰਾਬ ਹੋ ਜਾਂਦਾ ਸੀਗਾ ਰੋਜ਼ ਹੀ। ਇੱਥੇ ਆਪਣੀ ਬਾਹਰ ਹੀ ਜਿਹੜੀ ਕਣਕ ਸੀਗੀ ਉਹ ਪਈ ਸੀਗੀ। ਤੇ ਹੁਣ ਮੈਂ ਆਖਿਆ ਚਲੋ ਆਪਣੇ ਦਰਸ਼ਕਾਂ ਦੇ ਨਾਲ ਜਿਹੜਾ ਅੱਜ ਦਾ ਬਲੌਗ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਤੇ ਤੁਸੀਂ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਮੇਰੇ ਘਰ ਦਾ ਜਿਹੜਾ ਚੁੱਲ੍ਹਾ ਚੌਂਕਾ ਹੈਗਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਕਿਵੇਂ ਮੈਂ ਵੱਟ ਕੱਢੇ ਆ ਤੇ ਕਿੰਨਾ ਕੁ ਸੋਹਣਾ ਲੱਗਦਾ। ਮੌਸਮ ਦੇਖੋ ਦਰਸ਼ਕੋ, ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈਗਾ। ਹਰ ਰੋਜ਼ ਮੌਸਮ ਖਰਾਬ ਹੋਣ ਲੱਗ ਗਿਆ। ਬੀਜਾਂ ਵਾਹੀਆਂ ਜਿਹੜੀਆਂ ਆਪਾਂ ਕਰੀਆਂ ਹੀ ਨਹੀਂ ਗੀਆਂ। ਦੇਖੋ, ਪਾਣੀ ਲਾ ਕੇ ਛੱਡ ਰੱਖਿਆ, ਹਜੇ ਵਾਹੁਣ ਵਾਲਾ ਪਿਆ ਹੈਗਾ। ਸਿੱਧਾ ਹਲ ਹੁਲ ਮਾਰ ਕੇ ਛੱਡੇ ਹੋਏ ਸੀ, ਪਾਣੀ ਧਾਣੀ ਲਾਤਾ। ਤੇ ਕਈ ਥਾਂ ਜਿਹੜੇ ਨਰਮੇ ਆ ਉਹ ਕਰੁੰਡ ਵੀ ਹੋਏ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਖੇਤਾਂ ਦਾ ਵਿਊ ਬਹੁਤ ਪਿਆਰਾ ਜਿਹਾ ਆ ਰਿਹਾ। ਸ਼ਾਮਾਂ ਦਾ ਟਾਈਮ ਹੈ ਜੀ, 6 ਵੱਜ ਕੇ 5 ਮਿੰਟ ਹੋ ਗਿਆ। ਦੇਖੋ, ਆ ਮੈਂ ਚੁੱਲ੍ਹਾ ਚੌਂਕਾ ਤਿਆਰ ਕੀਤਾ ਜੀ, ਲੈਣ ਵਾਹੀ ਆਪਾਂ ਚੁੱਲ੍ਹਾ ਚੌਂਕਾ ਜਿਹੜਾ ਰੈਡੀ ਕਰਤਾ। ਤੇ ਜਿਹੜੀ ਪੇਂਟਿੰਗ ਸੀਗੀ, ਪੇਂਟਿੰਗ ਕੀਤੀ ਹੈ ਜੀ ਮੇਰੀ ਬੇਟੀ ਨੇ। ਤੇ ਜਿਹੜੇ ਆਪਾਂ ਬਰਤਨ ਮੈਂ ਵਰਤਦੀ ਹੁੰਨੀ ਆ ਮਿੱਟੀ ਦੇ, ਉਹ ਵੀ ਆਪਾਂ ਜਚਾ ਲਿਆ, ਰੱਖ ਲਿਆ। ਤੇ ਇੱਕ ਵਾਰੀ ਇਹਨਾਂ ਨੂੰ ਸੁੱਕਣ ਦੀ ਮੈਂ ਵੇਟ ਕਰਦੀ ਆ। ਥੋੜ੍ਹੇ ਥੋੜ੍ਹੇ ਸਲਾਬੇ ਸੀਗੇ ਤੇ ਮੈਂ ਕਿਹਾ ਚਲੋ ਅੱਜ ਬੇਟੀ ਕਹਿ ਰਹੀ ਸੀਗੀ, ਕਹਿੰਦੀ ਮੰਮਾ ਵੀ ਮੈਂ ਪੇਂਟਿੰਗ ਕਰਨੀ ਆ। ਮੈਂ ਕਿਹਾ ਵੀ ਜੀ ਵਾਰੀ ਸਦਕੇ ਕਰੋ, ਕਿਉਂਕਿ ਪੇਂਟਿੰਗ ਦਾ ਜਿਹੜਾ ਕਲਰ ਹੈ ਬਹੁਤ ਪਿਆਰਾ ਜਿਹਾ ਆਇਆ। ਤੇ ਮੈਂ ਕਈ ਬਲੌਗ ਹੁੰਦੇ ਆ ਜਿਹੜੇ ਦੇਖਦੀ ਰਹਿੰਦੀ ਆ ਪੇਂਟਿੰਗ ਵਗੈਰਾ, ਕਿਉਂਕਿ ਪਹਿਲਾਂ ਮੈਂ ਵੀ ਬਹੁਤ ਵਧੀਆ ਜਿਹੜੀ ਪੇਂਟਿੰਗ ਸੀ ਕਰ ਲੈਂਦੀ ਸੀ, ਹੁਣ ਵੀ ਕਰ ਲੈਂਦੇ ਆ ਤੇ ਬਟ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ। ਤੇ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ, ਫੁੱਲ ਵਗੈਰਾ ਤੇ ਕਿੰਨੀ ਘੈਂਟ ਪੇਂਟਿੰਗ ਆਈ ਆ। ਤੇ ਕਮੈਂਟ 'ਚ ਜ਼ਰੂਰ ਲਿਖਿਓ ਜੀ ਕਿ ਤੁਹਾਨੂੰ ਅੱਜ ਦਾ ਜਿਹੜਾ ਬਲੌਗ ਹੈ ਕਿੱਦਾਂ ਦਾ ਲੱਗਿਆ, ਕਿੱਦਾਂ ਦੇ ਲੱਗੇ ਮੇਰੇ ਜਿਹੜੇ ਘਰ ਦੇ ਚੁੱਲ੍ਹੇ ਚੌਂਕੇ ਆ। ਠੀਕ ਹੈ ਜੀ, ਮਿਲਦੇ ਆ ਨੈਕਸਟ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।